ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪਿੰਡ ਤਾਜੋਕੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜੋ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਲਗਾਤਾਰ ਮਰਨ ਵਰਤ ਤੇ ਅੱਜ ਤਰੇਹਠ ਦਿਨ ਉਹਨਾਂ ਨੂੰ ਮਰਨ ਵਰਤ 'ਤੇ ਬੈਠਿਆਂ ਨੂੰ ਹੋ ਗਏ ਹਨ। ਸੋ ਮੋਦੀ ਸਰਕਾਰ ਨੂੰ ਕੁਝ ਦੱਸਣ ਵਾਸਤੇ ਸਾਡੇ ਸਾਰੇ ਪੰਜਾਬ ਦੇ ਵਿੱਚ ਜੋ ਸਾਡੇ ਪ੍ਰਧਾਨ ਜੀ ਦਾ ਹੁਕਮ ਹੈ, ਉਹਦੀ ਬਾਬਤ ਜੋ ਟਰੈਕਟਰ ਮਾਰਚ ਅੱਜ ਨਗਰ ਤਾਜੋ ਦੇ ਵਿੱਚੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਕਿਸਾਨ ਯੂਨੀਅਨ ਦੇ ਸੇਵਾਦਾਰ ਜੋ ਪ੍ਰਧਾਨ ਸਾਹਿਬ ਨੇ, ਸਾਰੇ ਇੱਥੋਂ ਦੇ ਜ਼ਿੰਮੇਵਾਰ ਨੇ, ਉਹ ਆਪੋ ਆਪਣੇ ਟਰੈਕਟਰਾਂ ਨੂੰ ਤਿਆਰ ਕਰਕੇ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਨਗਰ ਤ- ਤਾਜੋ ਤੋਂ ਹੁੰਦਾ ਹੋਇਆ ਤਪਾ ਜੋ ਮੇਨ ਹਾਈਵੇ ਰੋਡ ਹੈ, ਉਹਦੇ ਉੱਤੇ ਜਾ ਕੇ ਰੋ ਰੋਸ ਪ੍ਰਦਰਸ਼ਨ ਕਰ ਰਿਹਾ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੀ ਲੋਕਾਂ ਦੀ ਭਾਵਨਾ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨ ਜੋ ਹੈਗੇ ਉਹਨਾਂ ਦੀਆਂ ਭਾਵਨਾ ਨੇ, ਸਤਿਗੁਰੂ ਕਿਰਪਾ ਕਰਨਗੇ। ਜੋ ਅਸੀਂ ਇਹ ਮੰਗਾਂ ਨੂੰ ਲੈ ਕੇ ਚੱਲੇ ਹਾਂ, ਗੁਰੂ ਦੀ ਕਿਰਪਾ ਦੇ ਨਾਲ ਮੋਦੀ ਸਰਕਾਰ ਥੋੜ੍ਹੇ ਸਮੇਂ ਦੇ ਵਿੱਚ ਹੀ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਕਿਸਾਨਾਂ ਦੇ ਹੱਕ ਦੇ ਵਿੱਚ ਉੱਥੋਂ ਮਨਾ ਕੇ ਵਾਪਸ ਆਉਣਗੇ।
ਮੈਂ ਜਗਜੀਤ ਸਿੰਘ ਤਾਜੋਕੇ ਇਕਾਈ ਮੈਂਬਰ, ਅੱਜ ਸੰਤ ਬਾਬਾ ਪੰਜਾਬ ਸਿੰਘ ਜੀ ਦੇ ਤਪਸਥਾਨ ਤੋਂ ਬਾਬਾ ਬੂਟਾ ਸਿੰਘ ਜੀ ਰਹਿਨਮਾਈ ਹੇਠ ਟਰੈਕਟਰਾਂ ਦਾ ਕਾਫਲਾ ਤਪਾ ਹਾਈਵੇ ਨੈਸ਼ਨਲ ਐਨ ਐਚ ਸੱਤ 'ਤੇ ਜਾ ਰਿਹਾ ਹੈਗਾ। ਇਹਦੇ ਵਿੱਚ ਸਾਰੇ ਨਗਰ ਦਾ ਬਹੁਤ ਸਹਿਯੋਗ ਹੈ ਅਤੇ ਨੌਜਵਾਨ ਵੱਡੀ ਪੱਧਰ 'ਤੇ ਜਾ ਰਹੇ ਨੇ। ਅਸੀਂ ਸਾਰੇ ਨਗਰ ਦਾ ਅਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਜੋ ਚੱਲ ਰਿਹਾ ਖਨੌਰੀ ਵਿਖੇ ਧਰਨਾ, ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਤਰੇਹਠ ਦਿਨ ਮਰਨ ਵਰਤ 'ਤੇ ਬੈਠਿਆਂ ਨੂੰ ਹੋ ਗਏ। ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਦ੍ਰਿੜ ਇਰਾਦਾ ਕਿ ਅਸੀਂ ਮੰਗਾਂ ਮਨਾ ਕੇ ਹੀ ਉੱਠਾਂਗੇ। ਇਸ ਦੇ ਨਾਲ ਸਾਡਾ ਨਗਰ ਬਹੁਤ ਸਹਿਯੋਗ ਦੇ ਰਿਹਾ ਜਾਂ ਸਾਡੀ ਜਥੇਬੰਦੀ ਨੂੰ ਅਸੀਂ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਡਾ ਜੀ?
ਲਖਵਿੰਦਰ ਸਿੰਘ ਗੋਰਾ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਬਰਨਾਲਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਦਰਸ਼ਨ ਕੀਤਾ?
ਅਸੀਂ ਅੱਜ ਸੈਂਟਰ ਸਰਕਾਰ ਦੇ ਖਿਲਾਫ ਇੱਕ ਅ, ਜ਼ਿਲ੍ਹੇ ਬਰਨਾਲੇ ਤੋਂ ਬਲਾਕ ਸਹਿਣੇ ਦਾ ਜਿਹੜਾ ਵੱਡਾ ਕਾਫਲਾ ਲੈ ਕੇ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜੋ ਸਾਡਾ ਕਿਸਾਨੀ ਤੇ ਮਜ਼ਦੂਰੀ ਦੀਆਂ ਮੰਗਾਂ ਨੂੰ ਲੈ ਕੇ ਇੱਕ ਸਾਲ ਤੋਂ ਤਕਰੀਬਨ ਹੋ ਗਿਆ ਜਿਹੜਾ ਆਪਣਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਮੋਰਚਾ ਚੱਲ ਰਿਹਾ, ਜਿਸ ਦੀ ਅਗਵਾਈ ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸੂਬਾ ਪ੍ਰਧਾਨ ਪੰਜਾਬ ਕਰ ਰਹੇ ਆ। ਅੱਜ ਤਕਰੀਬਨ ਉਹਨਾਂ ਨੂੰ ਸੱਠ ਦਿਨ ਹੋ ਚੁੱਕੇ ਆ, ਉਹ ਮਰਨ ਵਰਤ ਤੇ ਬੈਠੇ ਆ। ਸੈਂਟਰ ਸਰਕਾਰ ਦੀਆਂ ਜਿਹੜੀਆਂ ਅਹ, ਖਿਲਾਫ ਵਾਅਦਾ ਖਿਲਾਫੀ ਕਾਨੂੰਨ ਬਣਾਏ ਸੀ, ਉਹਨਾਂ ਦੇ ਖਿਲਾਫ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਪਰ ਸੈਂਟਰ ਸਰਕਾਰ ਕੁਛ ਨਾ ਕੁਛ ਨਹੀਂ ਹੋ ਚੁੱਕੀ ਆ। ਸਾਨੂੰ ਚੌਦਾਂ ਤਰੀਕ ਦਾ, ਚੌਦਾਂ ਫਰਵਰੀ ਦਾ ਸਮਾਂ ਦਿੱਤਾ ਗਿਆ ਹੈ। ਸੋ ਸਾਡੇ ਪ੍ਰਧਾਨ ਸਾਹਿਬ ਚੌਦਾਂ ਫਰਵਰੀ ਨੂੰ ਉਹਨਾਂ ਨਾਲ ਮੀਟਿੰਗ ਕਰਨਗੇ। ਉਸ ਤੋਂ ਬਾਅਦ ਜਿਹੜਾ ਰਿਜ਼ਲਟ ਨਿਕਲਣਾ ਹੈ ਕਿ ਸਾਡੀਆਂ ਮੰਗਾਂ ਤੇ ਕਿੰਨਾ ਖਰਾ ਉਤਰਦੇ ਜਾਂ ਬਣਾਉਂਦੀ ਹੈ ਸਰਕਾਰ ਜਾਂ ਨਹੀਂ ਬਣਾਉਂਦੀ। ਸਾਡੇ ਜਿਹੜੇ ਕਿਸਾਨ ਨੇ, ਸਾਰੇ ਪਿੰਡਾਂ ਦੇ, ਸਾਰੇ ਪੰਜਾਬ ਦੇ ਕਿਸਾਨ ਨੇ, ਉਹ ਇੱਕ ਆਵਾਜ਼ ਦੀ ਉਡੀਕ ਕਰ ਰਹੇ ਆ। ਜੇ ਡੱਲੇਵਾਲ ਸਾਹਿਬ ਨੇ ਇੱਕ ਆਵਾਜ਼ ਦਿੱਤੀ ਵੀ ਮੇਰੇ ਲੋਕੋ, ਮੇਰੇ ਭਰਾਵੋ, ਮੇਰੇ ਬੱਚਿਓ ਆਓ, ਤਾਂ ਇੱਕ ਆਵਾਜ਼ ਦੇ ਦੇਣ ਦੇ ਨਾਲ ਸਾਰਾ ਜਿਹੜਾ ਪੰਜਾਬ ਇਕੱਠਾ ਹੋ ਕੇ ਡੱਲੇਵਾਲ ਸਾਹਿਬ ਦੇ ਨਾਲ ਜਾ ਕੇ ਖੜਾ ਹੋ ਜਾਣਾ। ਇਹਦੀ ਅਦਾ ਜਿਹੜੀ ਤੁਹਾਨੂੰ ਪਹਿਲਾਂ ਰਿਜ਼ਲਟ ਦਿਖਾ ਚੁੱਕਿਆ, ਇੱਕ ਦਿਨ ਸਾਡੀ ਮੀਟਿੰਗ ਰੱਖੀ ਗਈ ਸੀ ਤਕਰੀਬਨ ਚਾਰ ਤਰੀਕ ਦੀ, ਉਦੋਂ ਪ੍ਰਧਾਨ ਜੀ ਨੇ ਆਵਾਜ਼ ਮਾਰੀ ਸੀ ਵੀ ਸਾਰੇ ਕਿਸਾਨਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ, ਤਾਂ ਤਕਰੀਬਨ ਪੰਜ ਲੱਖ ਦੇ ਕਰੀਬ ਆ ਜਿਹੜਾ ਕਿਸਾਨ ਹੈ, ਘਰ ਘਰ ਦਾ ਕਿਸਾਨ ਆ, ਖਨੌਰੀ ਬਾਰਡਰ ਕੈਂਪ ਨੂੰ ਹਾਜ਼ਰੀ ਲਵਾ ਕੇ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ।
ਮੇਰਾ ਸਿੰਘ ਤਾਜੋਕੇ ਜੀ। ਕੀ ਕਹਿਣਾ ਚਾਹੁੰਦੇ? ਅਸੀਂ ਕਹਿਣਾ ਚਾਹੁੰਦਾ ਜੀ, ਜੋ ਸਾਡੀ ਮੋਦੀ ਸਰਕਾਰ ਨੇ ਸਾਡੇ ਖਿਲਾਫ ਕਾਲੇ ਕਾਨੂੰਨ ਪਾਸ ਕੀਤੇ ਸੀ, ਉਹਨਾਂ ਨੂੰ ਅਸੀਂ ਵਾਪਸ ਕਰਾਉਣ ਵਾਸਤੇ ਛੱਬੀ ਜਨਵਰੀ ਦੇ ਦਿਨ ਅਸੀਂ ਰੋਸ ਮਾਰਚ ਕਰ ਰਹੇ ਹਾਂ ਸੜਕਾਂ 'ਤੇ। ਟਰੈਕਟਰ ਟਰਾਲੀਆਂ ਔਰ ਨੌਜਵਾਨ ਔਰ ਸਾਡੇ ਬਾਬਾ ਜੀ ਔਰ ਸਾਰਾ ਨਗਰ ਸਹਿਮਤੀ ਨਾਲ ਇੱਥੋਂ ਤਕਰੀਬਨ ਕਾਫੀ ਮਾਤਰਾ ਵਿੱਚ ਟਰੈਕਟਰ ਟਰਾਲੀਆਂ ਜਾਂ ਹੋਰ ਸਾਰਿਆਂ ਦੇ ਕਿਸਾਨ ਜਾ ਰਹੇ ਨੇ ਮਾਰਚ ਕਰਨ ਵਾਸਤੇ। ਇਸ ਲਈ ਅਸੀਂ ਮੰਗਾਂ ਨੇ ਉਹਨੂੰ ਮਨਾ ਕੇ ਹਟਾਂਗੇ, ਭਾਵੇਂ ਸਰਕਾਰ ਸਾਡੇ ਉੱਪਰ ਕਿੰਨੇ ਵੀ ਤਸ਼ੱਦਦ ਢਾਲੇ। ਜਿਵੇਂ ਕਿ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਡੇ ਪ੍ਰਧਾਨ ਸਾਹਿਬ ਨੂੰ ਅੱਜ ਤਕਰੀਬਨ ਦੋ ਮਹੀਨੇ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ, ਪਰ ਅੱਜ ਤੱਕ ਮੋਦੀ ਸਰਕਾਰ ਦੇ ਸਿਰ 'ਤੇ ਕੋਈ ਜੂੰ ਨਹੀਂ ਸਰਕੀ। ਪਰ ਅਸੀਂ ਅੱਜ ਰੋਸ ਕਰਕੇ ਦਿਖਾਵਾਂਗੇ ਕਿ ਅਸੀਂ ਇੰਨੇ ਦੁਖੀ ਹਾਂ ਕਿ ਕਿਸਾਨ ਦਾ ਨਿਗਰਿਆ ਜਾ ਰਿਹਾ ਹੈ, ਜੋ ਉਹਨਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਦੇਣ ਲਈ ਮੋਦੀ ਸਾਹਿਬ ਉਹਨਾਂ ਦੇ ਹੱਕ ਵਿੱਚ ਬੋਲ ਰਿਹਾ ਹੈ। ਇਸ ਲਈ ਅਸੀਂ ਅੱਜ ਰੋਸ ਮਾਰਚ ਕਰਨ ਜਾ ਰਹੇ ਹਾਂ। ਤਵਾ ਰੋਡ 'ਤੇ ਅਸੀਂ ਇਨਸਾਫ ਲਈ ਪ੍ਰਦਰਸ਼ਨ ਕਰਾਂਗੇ। ਕੋਈ ਹਿੰਸਕ ਨਹੀਂ ਹੋਊਗਾ, ਕੋਈ ਸਾਡਾ ਕਿਸਾਨ ਵੀਰ ਜ਼ਬਰਦਸਤੀ ਨਹੀਂ ਕਰੂਗਾ, ਕਿਸੇ ਮੁਲਾਜ਼ਮ ਜਾਂ ਕਿਸੇ ਵੀ ਤਬਕੇ ਨਾਲ ਅਸੀਂ ਕੋਈ ਛੇੜਛਾੜ ਨਹੀਂ ਕਰਾਂਗੇ।